ਸਲੋਕ ਮਹੱਲਾ ਤੀਜਾ। ਏਹੋ ਸਭ ਕਿਛ ਆਵਣ ਜਾਣ ਹੈ, ਜੇਤਾ ਹੈ ਆਕਾਰ। ਜਿਨ ਏਹੋ ਲੇਖਾ ਲਿਖਿਆ ਸੋ ਹੋਆ ਪਰਵਾਣ। ਨਾਨਕ ਜੇ ਕੋ ਆਪ ਗਣਾਇਦਾ ਸੋ ਮੂਰਖ ਗਾਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 516, 517। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੂਜਰੀ ਦੇ ਵਿੱਚ। ਵਾਰ ਦੀ 20ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਏਹੋ ਸਭ ਕਿਛ ਆਵਣ ਜਾਣ ਹੈ, ਜੇਤਾ ਹੈ ਆਕਾਰ। ਜਿਨ ਏਹੋ ਲੇਖਾ ਲਿਖਿਆ ਸੋ ਹੋਆ ਪਰਵਾਣ। ਏਹੋ ਸਭ ਕਿਛ ਆਵਣ ਜਾਣ ਹੈ। ਮਹਾਰਾਜ ਕਹਿੰਦੇ ਸਾਰਾ ਕੁਝ, ਭਾਵ ਜਿੰਨਾ ਵੀ ਦ੍ਰਿਸ਼ਟਮਾਨ ਪਸਾਰਾ ਹੈ, ਮਹਾਰਾਜ ਕਹਿੰਦੇ ਆਉਣਾ ਜਾਣਾ ਹੈ, ਜੰਮਣਾ ਮਰਨਾ ਹੈ। ਜੇਤਾ ਹੈ ਆਕਾਰ, ਜਿੰਨਾ ਵੀ ਆਕਾਰ ਹੈ ਨਾ, ਜਿੰਨਾ ਵੀ ਪਦਾਰਥ ਜਾਂ ਸਮੱਗਰੀ ਹੈ, ਇਹ ਸਾਰਾ ਕੁਝ ਹੀ ਭਾਈ ਆਉਣਾ ਜਾਣਾ ਹੈ, ਜੰਮਣਾ ਮਰਨਾ ਹੈ। ਔਰ ਮਹਾਰਾਜ ਕਹਿੰਦੇ, ਜਿਨ ਏਹੋ ਲੇਖਾ ਲਿਖਿਆ ਸੋ ਹੋਆ ਪਰਵਾਣ। ਤੇ ਜਿਹਨੇ ਆਪਣੀ ਮਨ ਰੂਪੀ ਸਲੇਟ ਦੇ ਉੱਪਰ ਇਸ ਤਰ੍ਹਾਂ ਦਾ ਲੇਖਾ ਲਿਖਿਆ ਨਾ, ਕਰ ਕਰ ਕਰਣਾ ਲਿਖ ਲੈ ਜਾਹੋ, ਇਸ ਤਰ੍ਹਾਂ ਦਾ ਲੇਖਾ ਲਿਖਿਆ ਕਿ ਜਿੰਨਾ ਵੀ ਆਕਾਰ ਹੈ ਆਉਣਾ ਜਾਣਾ ਹੈ। ਜਿਹਨੇ ਮਹਾਰਾਜ ਕਹਿੰਦੇ ਸੱਤ ਔਰ ਅਸੱਤ ਦੀ ਵਿਚਾਰ ਨੂੰ ਲਿਖਣਾ ਕੀਤਾ ਆਪਣੇ ਮਨ ਦੀ ਸਲੇਟ ਦੇ ਉੱਪਰ, ਮਹਾਰਾਜ ਕਹਿੰਦੇ ਸੋ ਹੋਆ ਪਰਵਾਣ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਭਾਈ ਪ੍ਰਵਾਨ ਹੁੰਦਾ ਹੈ, ਜਿਹਨੂੰ ਪਤਾ ਹੈ ਕਿ ਦ੍ਰਿਸ਼ਟਮਾਨ ਪਸਾਰਾ ਆਉਣਾ ਜਾਣਾ ਹੈ, ਜੰਮਣਾ ਮਰਨਾ ਹੈ। ਔਰ ਮਹਾਰਾਜ ਕਹਿੰਦੇ, ਨਾਨਕ ਜੇ ਕੋ ਆਪ ਗਣਾਇਦਾ ਸੋ ਮੂਰਖ ਗਾਵਾਰ। ਨਾਨਕ ਜੇ ਕੋ ਆਪ ਗਣਾਇਦਾ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ।
ਕਿ ਭਾਈ ਜੇ ਕੋਈ ਭੁੱਲੜ ਅਗਿਆਨੀ ਹੰਕਾਰੀ ਪੁਰਸ਼ ਆਪਣੇ ਆਪ ਨੂੰ ਗਿਣਾਉਣਾ ਕਰਦਾ ਹੈ, ਆਪਣੇ ਆਪ ਨੂੰ ਜਤਾਉਣਾ ਕਰਦਾ ਹੈ, ਆਪਣੀ ਹੋਂਦ ਹਸਤੀ ਦੇ ਉੱਪਰ ਹੰਕਾਰ ਕਰਦਾ, ਹਉਮੈ ਕਰਦਾ, ਆਪਣੇ ਆਪ ਨੂੰ ਵੱਡਾ ਅਖਵਾਉਂਦਾ ਹੈ, ਵਿਸ਼ੇਸ਼ ਅਖਵਾਉਂਦਾ ਹੈ, ਤਾਂ ਮਹਾਰਾਜ ਕਹਿੰਦੇ ਸੋ ਮੂਰਖ ਗਾਵਾਰ, ਅਸਲ ਦੇ ਵਿੱਚ ਉਹ ਮੂਰਖ ਹੈ ਅਤੇ ਗਾਵਾਰ ਅਨਪੜ੍ਹ ਹੈ, ਉਹ ਬੇਸਮਝ ਹੈ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ, ਪੌੜੀ 20ਵੀਂ ਦੇ ਨਾਲ, ਮਹੱਲਾ ਤੀਜਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜਹ ਖਿੰਚੇ ਤਹ ਜਾਏ। ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਝੜ ਪਾਏ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜਹ ਖਿੰਚੇ ਤਹ ਜਾਏ। ਮਨ ਕੁੰਚਰ ਅਰਥਾਤ ਕਿ ਅਸਲ ਦੇ ਵਿੱਚ ਸਾਡਾ ਮਨ ਹੀ ਹਾਥੀ ਹੈ ਭਾਈ, ਔਰ ਉਸ ਹਾਥੀ ਨੂੰ ਆਦੇਸ਼ ਦੇਣ ਵਾਲਾ ਮਹਾਰਾਜ ਕਹਿੰਦੇ ਪੀਲਕ ਜਾਂ ਹਾਥੀਵਾਨ ਜਾਂ ਮਹਾਵਤ ਪਤਾ ਕੌਣ ਹੈ? ਗੁਰੂ। ਮਨ ਕੁੰਚਰ ਪੀਲਕ ਗੁਰੂ, ਗੁਰੂ ਮਹਾਰਾਜ ਹੀ ਅਸਲੀ ਮਹੱਤ ਨੇ ਮਨ ਰੂਪੀ ਹਾਥੀ ਦੇ। ਮਹਾਰਾਜ ਕਹਿੰਦੇ ਆਦੇਸ਼ ਕਿਵੇਂ ਦਿੰਦੇ ਨੇ? ਕਹਿੰਦੇ ਗਿਆਨ ਕੁੰਡਾ। ਔਰ ਜਿਹੜਾ ਗੁਰੂ ਮਹਾਰਾਜ ਜੀ ਦਾ ਗਿਆਨ ਹੈ ਉਹ ਅਸਲ ਦੇ ਵਿੱਚ ਹਾਥੀ ਦੇ ਸਿਰ ਉਤਲਾ ਕੁੰਡਾ ਹੈ, ਜਿਹਦੇ ਰਾਹੀਂ ਹਾਥੀ ਨੂੰ ਆਦੇਸ਼ ਦਿੱਤਾ ਜਾਂਦਾ ਹੈ ਗੁਰੂ ਰੂਪੀ ਮਹੱਤ ਦੇ ਦੁਆਰਾ। ਮਹਾਰਾਜ ਕਹਿੰਦੇ ਜਹ ਖਿੰਚੇ ਤਹ ਜਾਏ, ਔਰ ਗੁਰੂ ਮਹਾਰਾਜ ਜਿੱਧਰ ਨੂੰ ਵੀ ਖਿੱਚਦੇ ਨੇ ਉਸ ਕੁੰਡੇ ਨੂੰ, ਉੱਧਰ ਨੂੰ ਹੀ ਹਾਥੀ ਜਾਣਾ ਕਰਦਾ ਹੈ। ਜਿਵੇਂ ਦਾ ਵੀ ਗਿਆਨ ਬਖਸ਼ਦੇ ਨੇ ਜੀਵਾਂ ਨੂੰ, ਉਵੇਂ ਦਾ ਹੀ ਜੀਵ ਵਿਚਰਨਾ ਕਰਦਾ ਹੈ ਜਗਤ ਦੇ ਵਿੱਚ। ਕਹਿੰਦੇ ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਝੜ ਪਾਏ। ਔਰ ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜਾ ਜੀਵ ਰੂਪੀ ਮਨ ਰੂਪੀ ਹਾਥੀ ਗਿਆਨ ਰੂਪੀ ਕੁੰਡੇ ਤੋਂ ਬਾਹਰ ਅਰਥਾਤ ਵਿਰਵਾ ਜਾਂ ਵਾਂਝਾ ਹੈ, ਉਹ ਮਹਾਰਾਜ ਕਹਿੰਦੇ ਫਿਰ ਫਿਰ ਉਝੜ ਪਾਏ, ਦੁਬਾਰਾ ਦੁਬਾਰਾ ਉਜਾੜਾਂ ਦੇ ਵੱਲ ਜਾਂਦਾ, ਰਾਹੋਂ ਕੁਰਾਹੇ ਪੈ ਜਾਂਦਾ, ਉਹਨੂੰ ਜੀਵਨ ਦੀ ਜਾਚ ਆਉਂਦੀ ਨਹੀਂ। ਜਿਹੜਾ ਗੁਰੂ ਮਹਾਰਾਜ ਜੀਆਂ ਦੇ ਗਿਆਨ ਰੂਪੀ ਕੁੰਡੇ ਤੋਂ ਵਿਰਵਾ ਹੈ ਮਨ ਰੂਪੀ ਹਾਥੀ। ਸੋ ਅੱਗੋਂ ਪੌੜੀ 20ਵੀਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਤਿਸ ਆਗੈ ਅਰਦਾਸ ਜਿਨ ਉਪਾਇਆ, ਸਤਿਗੁਰ ਆਪਣਾ ਸੇਵ ਸਭ ਫਲ ਪਾਇਆ। ਤਿਸ ਆਗੈ ਅਰਦਾਸ ਜਿਨ ਉਪਾਇਆ। ਮਹਾਰਾਜ ਕਹਿੰਦੇ ਸਾਡੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ, ਉਹਦੇ ਚਰਨਾਂ 'ਚ ਜੋਦੜੀ ਬੇਨਤੀ ਫਰਿਆਦ ਹੈ। ਕਿਹੜੇ ਵਾਹਿਗੁਰੂ ਦੇ? ਜਿਨ ਉਪਾਇਆ, ਜਿਹਨੇ ਜੀਵ ਨੂੰ ਅਥਵਾ ਜਗਤ ਨੂੰ ਉਤਪੰਨ ਕੀਤਾ, ਪੈਦਾ ਕੀਤਾ ਭਾਈ, ਸਾਰੇ ਵਿਸ਼ਵ ਸੰਸਾਰ ਨੂੰ ਰਚਿਆ ਜਿਹਨੇ। ਕਹਿੰਦੇ ਸਤਿਗੁਰ ਆਪਣਾ ਸੇਵ ਸਭ ਫਲ ਪਾਇਆ।
ਮਹਾਰਾਜ ਕਹਿੰਦੇ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਕੇ ਭਾਈ ਸਾਰੇ ਮਨਇੱਛਤ ਫਲ ਹੀ ਪਾ ਲਈਦੇ ਨੇ। ਕਹਿੰਦੇ ਅੰਮ੍ਰਿਤ ਹਰਿ ਕਾ ਨਾਉ ਸਦਾ ਧਿਆਇਆ। ਅਸਲ ਦੇ ਵਿੱਚ ਹਰੀ ਜੀ ਦਾ ਨਾਮ ਹੀ ਅੰਮ੍ਰਿਤ ਰੂਪ ਹੈ। ਮਹਾਰਾਜ ਕਹਿੰਦੇ ਅੰਮ੍ਰਿਤ ਹਰਿ ਕਾ ਨਾਉ। ਸੋ ਇਸੇ ਕਰਕੇ ਹੀ ਪਾਤਸ਼ਾਹ ਕਹਿੰਦੇ ਸਦਾ ਧਿਆਇਆ ਸੀ, ਨਾਮ ਰੂਪੀ ਅੰਮ੍ਰਿਤ ਨੂੰ ਸਦਾ ਲਈ ਧਿਆਉਣਾ ਕੀਤਾ, ਚੇਤੇ ਕਰਨਾ ਕੀਤਾ। ਕਹਿੰਦੇ ਸੰਤ ਜਨਾਂ ਕੈ ਸੰਗ ਦੁੱਖ ਮਿਟਾਇਆ। ਸੰਤ ਜਨਾਂ ਦਾ ਸੰਗ ਕਰਕੇ ਨਾ ਮਹਾਰਾਜ ਕਹਿੰਦੇ ਸਾਰੇ ਦੁੱਖ ਮੇਟ ਲਏ ਆਪਣੇ ਜੀਵਨ ਦੇ ਵਿੱਚ ਆਉਣ ਵਾਲੇ। ਔਰ ਕਹਿੰਦੇ ਨਾਨਕ ਭਏ ਅਚਿੰਤ ਹਰਿ ਧਨ ਨਿਹਚਲਾਇਆ। ਨਾਨਕ ਭਏ ਅਚਿੰਤ, ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਅਸੀਂ ਤੇ ਅਚਿੰਤ ਹੋ ਗਏ, ਨਿਸ਼ਚਿੰਤ ਹੋ ਗਏ, ਨਿਫਿਕਰੇ ਹੋ ਗਏ, ਬੇਪਰਵਾਹ ਹੋ ਗਏ। ਕਿਵੇਂ ਹੋ ਗਏ? ਕਹਿੰਦੇ ਹਰ ਧਨ ਨਿਹਚਲਾਇਆ, ਜਿਹੜਾ ਨਿਹਚਲ ਹਰੀ ਧਨ ਹੈ ਨਾ, ਜਿਹੜਾ ਅਟਲ, ਅਚਲ ਜਾਂ ਅਹਿੱਲ ਹੈ, ਸਦਾ ਰਹਿਣ ਵਾਲਾ ਸਦੀਵ ਹੈ ਜਿਹੜਾ ਨੇ ਹਰੀ ਧਨ, ਭਾਈ ਉਸ ਨੂੰ ਆਪਣੇ ਮਨ ਦੇ ਵਿੱਚ ਇਕੱਤਰ ਕਰਕੇ ਜੋੜ ਕੇ ਅਸੀਂ ਅਚਿੰਤ ਹੋ ਗਏ, ਨਿਫਿਕਰੇ ਹੋ ਗਏ। ਸੋ ਅੱਗੋਂ 21ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਖੇਤ ਮਿਆਲਾਂ ਉੱਚੀਆਂ ਘਰ ਉੱਚਾ ਨਿਰਣਉ, ਮਹਿਲ ਭਗਤੀ ਘਰ ਸਰੈ ਸੱਜਣ ਪਹੁਣਿਓ। ਖੇਤ ਮਿਆਲਾਂ ਉੱਚੀਆਂ, ਪਾਤਸ਼ਾਹ ਕਹਿੰਦੇ ਆਪਣੇ ਮਨ ਰੂਪੀ ਖੇਤ ਦੀਆਂ ਮਿਆਲਾਂ ਅਰਥਾਤ ਮਰਜ਼ਾਦਾ ਰੂਪੀ ਵੱਟਾਂ ਉੱਚੀਆਂ ਕਰਕੇ ਫੇਰ ਹੀ ਪਾਤਸ਼ਾਹ ਕਹਿੰਦੇ ਘਰ ਉੱਚਾ ਨਿਰਣਾਉ। ਤੂੰ ਉੱਚੇ ਘਰ ਵੱਲ ਵੇਖਣਾ ਕਰੀਂ, ਬੱਦਲਾਂ ਦੇ ਵੱਲ, ਮੇਘ ਦੇ ਵੱਲ, ਆਕਾਸ਼ ਦੇ ਵੱਲ, ਅੰਬਰ ਦੇ ਵੱਲ ਵੇਖਣਾ ਕਰੀਂ। ਗੁਰੂ ਰੂਪੀ ਅੰਬਰ ਦੇ ਕੋਲੋਂ, ਗੁਰੂ ਰੂਪੀ ਮੇਘ ਦੇ ਕੋਲੋਂ ਫੇਰ ਹੀ ਉਹਦਾ ਸ਼ਬਦ ਰੂਪੀ ਮੀਂਹ ਮੰਗੀਂ। ਪਹਿਲਾਂ ਮਹਾਰਾਜ ਕਹਿੰਦੇ ਆਪਣੇ ਮਨ ਰੂਪੀ ਖੇਤ ਦੀਆਂ ਮਰਜ਼ਾਦਾ ਰੂਪੀ ਵੱਟਾਂ ਨੂੰ ਉੱਚੀਆਂ ਕਰ ਲੈ। ਕਹਿੰਦੇ ਮਹਿਲ ਭਗਤੀ ਘਰ ਸਰੈ ਸੱਜਣ ਪਹੁਣਿਓ। ਮਹਿਲ ਭਗਤੀ ਘਰ ਸਰੈ, ਜਦੋਂ ਮਹਿਲ ਅਰਥਾਤ ਜੀਵ ਰੂਪੀ ਇਸਤਰੀ ਦੀ ਭਗਤੀ ਉਹਦੇ ਹਿਰਦੇ ਰੂਪੀ ਘਰ ਦੇ ਵਿੱਚ ਸਰੈ ਅਰਥਾਤ ਬਣ ਆਉਂਦੀ ਹੈ ਨਾ, ਫੱਬ ਜਾਂਦੀ ਹੈ, ਤੇ ਫਿਰ ਪਾਤਸ਼ਾਹ ਕਹਿੰਦੇ ਸੱਜਣ ਪਹੁਣਿਓ, ਜਿਹੜਾ ਸੱਜਣ ਹੈ ਹਰੀ ਰੂਪੀ ਉਹ ਆਪ ਹੀ ਪ੍ਰਾਹੁਣਾ ਬਣ ਕੇ ਆ ਜਾਂਦਾ ਹਿਰਦੇ ਰੂਪੀ ਘਰ ਦੇ ਵਿੱਚ। ਪਾਤਸ਼ਾਹ ਕਹਿੰਦਾ ਬਰਸਨਾ ਤਾਂ ਬਰਸ ਘਨਾ ਬਹੁੜ ਬਰਸਹਿ ਕਾਹੇ, ਨਾਨਕ ਤਿਨ ਬਲਿਹਾਰਣੈ ਜਿਨ ਗੁਰਮੁਖ ਪਾਇਆ ਮਨ ਮਾਹੇ।
ਬਰਸਨਾ ਤਾ ਬਰਸ ਘਨਾ। ਮਹਾਰਾਜ ਕਹਿੰਦੇ, ਹੇ ਬੱਦਲ, ਜੇ ਤੂੰ ਵਰ੍ਹਨਾ ਹੀ ਹੈ ਤੇ ਮਹਾਰਾਜ ਕਹਿੰਦੇ ਹੁਣ ਜ਼ੋਰਾਂ ਦਾ ਹੋ ਕੇ ਵਰ੍ਹ। ਬਹੁੜ ਬਰਸੈ ਕਾਹੇ, ਤੇ ਫਿਰ ਦੁਬਾਰਾ ਬਾਅਦ ਦੇ ਵਿੱਚ ਮਹਾਰਾਜ ਕਹਿੰਦੇ ਵਰਸਣ ਦਾ ਕੀ ਫਾਇਦਾ? ਬਾਅਦ ਦੇ ਵਿੱਚ ਕਾਹਦੇ ਲਈ ਵਰਸਣਾ? ਜੇ ਵਰਸਣਾ ਤੇ ਹੁਣੇ ਵਰਸ ਪਾਤਸ਼ਾਹ ਕਹਿੰਦੇ। ਜਿਵੇਂ ਸਦਨਾ ਜੀ ਨੇ ਆਖਿਆ ਸੀ ਨਾ, ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ। ਕਹਿੰਦੇ ਸਿੰਘ ਸਰਨ ਕਤ ਜਾਈਐ ਜੋ ਜੰਬੋ ਗਰਾਸੈ। ਕਹਿੰਦੇ ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵੈ, ਪ੍ਰਾਣ ਗਏ ਸਾਗਰ ਮਿਲੇ ਫੁਨ ਕਾਮ ਨ ਆਵੈ। ਇੱਕ ਸ਼ਾਂਤੀ ਬੂੰਦ ਦੀ ਖਾਤਰ ਮਹਾਰਾਜ ਕਹਿੰਦੇ ਮੈਂ ਜੀਵ ਰੂਪੀ ਪਪੀਹਾ ਤਰਲੇ ਲੈ ਰਿਹਾ ਹਾਂ। ਮੇਰੇ ਮਰਨ ਤੋਂ ਬਾਅਦ, ਪ੍ਰਾਣ ਨਿਕਲਣ ਤੋਂ ਬਾਅਦ ਕਹਿੰਦੇ ਮੈਨੂੰ ਸਮੁੰਦਰ ਵੀ ਮਿਲ ਗਿਆ ਤਾਂ ਮੇਰੇ ਕੀ ਅਰਥ, ਮੇਰੇ ਕੀ ਕੰਮ? ਮਹਾਰਾਜ ਕਹਿੰਦੇ ਹੁਣ ਮੈਂ ਡੁੱਬ ਰਿਹਾ, ਮੈਨੂੰ ਆਪਣਾ ਨਾਮ ਰੂਪੀ ਬੇੜਾ ਬਖਸ਼। ਬਾਅਦ ਦੇ ਵਿੱਚ ਬੇੜੀ ਵੀ ਮਿਲ ਗਈ ਤਾਂ ਮਹਾਰਾਜ ਕਹਿੰਦੇ ਮੈਂ ਕੀ ਕਰਨੀ ਹੈ? ਸੋ ਇੱਥੇ ਇਵੇਂ ਹੀ ਪਾਤਸ਼ਾਹ ਕਹਿੰਦੇ ਨੇ, ਬਰਸਨਾ ਤਾਂ ਬਰਸ ਘਣਾ ਬਹੁੜ ਬਰਸੈ ਕਾਹੇ। ਜੇ ਵਰ੍ਹਨਾ ਤੇ ਪਾਤਸ਼ਾਹ ਹੁਣੇ ਹੀ ਜ਼ੋਰਾਂ ਦਾ ਹੋ ਕੇ ਵਰ੍ਹਨਾ ਕਰ, ਦੁਬਾਰਾ ਵਰਸਣ ਦਾ, ਬਾਅਦ ਦੇ ਵਿੱਚ ਵਰਸਣ ਦਾ ਕੀ ਫਾਇਦਾ? ਕਿਰਪਾ ਕਰਨੀ ਤੇ ਮਹਾਰਾਜ ਸਾਡੇ ਤੇ ਹੁਣੇ ਕਰੋ। ਜਿਵੇਂ ਨਾਮਦੇਵ ਜੀ ਨੇ ਆਖਿਆ ਸੀ, ਕਹਿੰਦੇ ਮੂਏ ਹੋਏ ਜੋ ਮੁਕਤ ਦੇਹੋਗੇ ਮੁਕਤ ਨਾ ਜਾਣੈ ਕੋਇਲਾ। ਇਹ ਪੰਡੀਆ ਮੋ ਕੋ ਢੇਡ ਕਹਿ ਤੇ ਤੇਰੀ ਪੈਜ ਪਛੌਂਡੀ ਹੋਏਲਾ। ਮਰਨ ਤੋਂ ਬਾਅਦ ਮੁਕਤੀ ਵੀ ਦੇ ਦਿੱਤੀ ਤੇ ਕਿਹਨੇ ਜਾਣਨਾ ਕਿ ਨਾਮਦੇਵ ਮੁਕਤ ਹੋ ਗਿਆ ਹੈ। ਇਹ ਪੰਡਤ ਹੁਣ ਮੇਰੀ ਨਿਰਾਦਰੀ ਕਰਦੇ ਨੇ, ਮਹਾਰਾਜ ਹੁਣ ਕਿਰਪਾ ਕਰੋ ਮੇਰੇ ਤੇ। ਸੋ ਮਹਾਰਾਜ ਕਹਿੰਦੇ, ਬਰਸਨਾ ਤਾਂ ਬਰਸ ਘਨਾ ਬਹੁੜ ਬਰਸਹਿ ਕਾਹੇ। ਨਾਨਕ ਤਿਨ ਬਲਿਹਾਰਣੈ ਜਿਨ ਗੁਰਮੁਖੇ ਪਾਇਆ ਮਨ ਮਾਹੇ। ਨਾਨਕ ਤਿਨ ਬਲਿਹਾਰਣੈ, ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਬਲਿਹਾਰੇ ਜਾਂਦਾ ਹਾਂ, ਵਾਰਨੇ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਕਿਹਨਾਂ ਤੋਂ? ਜਿਨ ਗੁਰਮੁਖੇ ਪਾਇਆ ਮਨ ਮਾਹੇ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ, ਗੁਰਮੁਖ ਹੋ ਕੇ ਮਨ ਦੇ ਵਿੱਚੋਂ ਹੀ ਪਰਮੇਸ਼ਰ ਜੀ ਨੂੰ ਪਾਉਣਾ ਕੀਤਾ ਹੈ। ਸੋ ਅੱਗੇ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ 21ਵੀਂ ਦੇ ਨਾਲ। ਮਹੱਲਾ ਤੀਜਾ। ਮਿੱਠਾ ਸੋ ਜੋ ਭਾਵੰਦਾ ਸੱਜਣ ਸੋ ਜੇ ਰਾਸ। ਨਾਨਕ ਗੁਰਮੁਖ ਜਾਣੀਐ ਜਾ ਕਉ ਆਪ ਕਰੇ ਪਰਗਾਸ। ਮਿੱਠਾ ਸੋ ਜੋ ਭਾਵਦਾ, ਅਸਲ ਦੇ ਵਿੱਚ ਮਿੱਠਾ ਉਹੀ ਹੁੰਦਾ ਜੋ ਸਾਡੇ ਮਨ ਨੂੰ ਭਾਉਂਦਾ ਹੋਵੇ। ਤੇ ਕਹਿੰਦੇ ਸੱਜਣ ਵੀ ਉਹੀ ਹੁੰਦਾ, ਪਾਤਸ਼ਾਹ ਕਹਿੰਦੇ ਜਿਹੜਾ ਰਾਸ ਆ ਜਾਵੇ, ਜਿਹੜਾ ਮਾਫਕ ਬੈਠ ਜਾਵੇ, ਸੱਜਣ ਵੀ ਉਹੀ ਹੁੰਦਾ ਭਾਈ। ਸੋ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨਾਨਕ ਗੁਰਮੁਖ ਜਾਣੀਐ ਜਾ ਕਉ ਆਪ ਕਰੇ ਪਰਗਾਸ। ਇਸ ਅਸਲੀਅਤ ਨੂੰ, ਇਸ ਸੱਚਾਈ ਨੂੰ ਕੇਵਲ ਉਹੀ ਗੁਰਮੁਖ ਹੋ ਕੇ ਜਾਣਨਾ ਕਰਦੇ ਨੇ। ਕੌਣ? ਜਾ ਕਉ ਆਪ ਕਰੇ ਪਰਗਾਸ, ਜਿਨ੍ਹਾਂ ਦੇ ਹਿਰਦੇ 'ਚ ਆਪ ਅਕਾਲ ਪੁਰਖ ਵਾਹਿਗੁਰੂ ਜੀ, ਗੁਰ ਪਰਮੇਸ਼ਰ ਜੀ ਗਿਆਨ ਦਾ ਪ੍ਰਕਾਸ਼ ਕਰਦੇ ਨੇ। ਸੋ ਅੱਗੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਪੌੜੀ 21ਵੀਂ ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈਂ।
ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਪ੍ਰਭ ਪਾਸ ਜਨ ਕੀ ਅਰਦਾਸ। ਪ੍ਰਭੂ ਜੀ, ਤੁਹਾਡੇ ਚਰਨਾਂ ਦੇ ਵਿੱਚ ਸਾਡੀ ਜਨਾਂ ਦੀ, ਦਾਸਾਂ ਦੀ ਇਹੀ ਅਰਦਾਸ, ਬੇਨਤੀ, ਜੋਦੜੀ, ਫਰਿਆਦ ਹੈ ਕਿ ਤੂੰ ਸੱਚਾ ਸਾਈਂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਡਾ ਸੱਚਾ ਸੁਆਮੀ ਹੈ, ਸੱਚਾ ਸਾਈਂ ਹੈ, ਸੱਚਾ ਮਾਲਕ ਹੈ। ਮਹਾਰਾਜ ਕਹਿੰਦੇ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਤੂੰ ਸਦਾ ਸਦਾ ਹੀ ਸਾਡਾ ਰਖਵਾਲਾ ਅਥਵਾ ਰੱਖਿਅਕ ਹੈ, ਸਾਡੀ ਰੱਖਿਆ ਕਰਨੇ ਵਾਲਾ ਹੈ। ਸੋ ਇਸ ਕਰਕੇ ਹਉ ਤੁਧ ਧਿਆਈ, ਅਸੀਂ ਤੈਨੂੰ ਸਦਾ ਹੀ ਧਿਆਉਣਾ ਕਰਦੇ ਹਾਂ ਪਾਤਸ਼ਾਹ ਜੀ, ਚੇਤੇ ਕਰਨਾ ਕਰਦੇ ਹਾਂ। ਕਹਿੰਦੇ, ਜੀਅ ਜੰਤ ਸਭ ਤੇਰਿਆ ਤੂੰ ਰਹਿਆ ਸਮਾਈ। ਔਰ ਜਿੰਨੇ ਵੀ ਜੀਆ ਜੰਤ ਨੇ ਸਾਰੇ ਤੇਰੇ ਨੇ ਪਾਤਸ਼ਾਹ ਜੀ, ਤੂੰ ਰਹਿਆ ਸਮਾਈ। ਔਰ ਤੂੰ ਸਾਰੇ ਜੀਵਾਂ ਜੰਤਾਂ ਦੇ ਵਿੱਚ ਸਮਾਇਆ ਪਿਆ ਹੈ, ਲੀਨ ਹੈ, ਭਰਪੂਰ ਹੈ। ਕਹਿੰਦਾ, ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਤੇ ਜਿਹੜਾ ਵੀ ਤੇਰੇ ਦਾਸਾਂ ਦੀ, ਤੇਰੇ ਸੇਵਕਾਂ ਦੀ, ਤੇਰੇ ਗੁਰਮੁਖਾਂ ਗੁਰੂ ਪਿਆਰਿਆਂ ਦੀ ਨਿੰਦਿਆ ਕਰਦਾ ਨਾ, ਮਹਾਰਾਜ ਕਹਿੰਦੇ ਤਿਸ ਮਾਰ ਪਚਾਈ, ਉਹਨਾਂ ਨੂੰ ਤੁਸੀਂ ਮਾਰ ਕੇ ਨਾ ਗਾਲ ਸਾੜ ਦਿੰਦੇ ਜੇ, ਗਾਲ ਕੇ ਮਾਰ ਦਿੰਦੇ ਜੇ। ਕਹਿੰਦੇ ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਤੇ ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਗੁਰਮੁਖ ਗੁਰੂ ਪਿਆਰੇ, ਤੂੰ ਚਿੰਤਾ ਨੂੰ ਛੱਡ ਕੇ, ਝੋਰਿਆਂ ਤੋਖਲਿਆਂ ਨੂੰ ਛੱਡ ਕੇ ਅਚਿੰਤ ਰਹਿਣਾ ਕਰ, ਨਿਫਿਕਰਾ ਰਹਿਣਾ ਕਰ, ਬੇਪਰਵਾਹ ਰਹਿਣਾ ਕਰ। ਕਿਵੇਂ? ਨਾਨਕ ਲਗ ਪਾਈ। ਤੀਸਰੇ ਨਾਨਕ ਕਹਿੰਦੇ ਉਹ ਪਾਤਸ਼ਾਹ ਦੇ ਪੈਰੀਂ ਲੱਗ ਕੇ, ਉਹਦੇ ਚਰਨੀਂ ਲੱਗ ਕੇ ਨਿਫਿਕਰਾ ਰਹਿਣਾ ਕਰ, ਚਿੰਤਾਵਾਂ ਨੂੰ ਛੱਡ ਕੇ। ਸੋ ਅੱਗੋਂ ਅੰਤਮ 22ਵੀਂ ਪੌੜੀ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪਹਿਲਾ ਸ਼ਲੋਕ, ਸ਼ਲੋਕ ਮਹੱਲਾ ਤੀਜਾ। ਕਹਿੰਦੇ, ਆਸਾ ਕਰਤਾ ਜਗ ਮੁਆ ਆਸਾ ਮਰੈ ਨਾ ਜਾਏ। ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਏ। ਆਸਾ ਕਰਤਾ ਜਗ ਮੁਆ, ਸਾਰਾ ਜਗਤ ਵਿਸ਼ਵ ਸੰਸਾਰ ਹੀ ਆਸਾਂ ਕਰਦਾ ਹੋਇਆ ਹੀ ਮਰ ਗਿਆ। ਮਹਾਰਾਜ ਕਹਿੰਦੇ, ਆਸਾ ਮਰੈ ਨਾ ਜਾਏ, ਆਸਾ ਨਾ ਤੇ ਮਰਦੀ ਹੈ ਨਾ ਕਿਤੇ ਜਾਂਦੀ ਹੈ ਭਾਈ। ਜਿਵੇਂ ਫਰੀਦ ਜੀ ਕਹਿੰਦੇ ਨਾ, ਆਇਓ ਬੰਦਾ ਦੁਨੀ ਵਿੱਚ ਵਤ ਆਸੂਣੀ ਬੰਨ, ਆਸਾਂ ਦੀ ਪੰਡ ਬੰਨ੍ਹ ਕੇ ਲਿਆਇਆ ਬੰਦਾ ਦੁਨੀਆ ਦੇ ਵਿੱਚ। ਇਹ ਆਸ ਹੀ ਜੀਵ ਨੂੰ ਪੁਨਰ ਜਨਮ ਦੇ ਵਿੱਚ ਲੈ ਜਾਂਦੀ ਹੈ। ਮਹਾਰਾਜ ਕਹਿੰਦੇ ਮਰਨ ਤੋਂ ਬਾਅਦ ਵੀ ਨਹੀਂ ਮਰਦੀ ਆਸਾ ਤੇ, ਆਸਾ ਮਰੈ ਨਾ ਜਾਏ, ਨਾ ਮਰਦੀ ਹੈ ਕਿਤੇ ਤੇ ਨਾ ਕਿਤੇ ਜਾਂਦੀ ਹੈ। ਕਹਿੰਦੇ ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਏ। ਇਹ ਆਸਾਂ ਕੇਵਲ ਤੇ ਕੇਵਲ ਤਾਂ ਹੀ ਪੂਰੀਆਂ ਹੁੰਦੀਆਂ ਨੇ ਮਹਾਰਾਜ ਕਹਿੰਦੇ, ਜੇਕਰ ਸੱਚੇ ਸਿਉ ਚਿਤ ਲਾਏ, ਸੱਚੇ ਪਿਤਾ ਪਰਮੇਸ਼ਰ ਦੇ ਚਰਨਾਂ ਦੇ ਨਾਲ ਚਿੱਤ ਨੂੰ ਜੋੜਨਾ ਕਰੀਏ ਤਾਂ ਹੀ ਆਸਾਂ ਪੂਰੀਆਂ ਹੁੰਦੀਆਂ ਨੇ, ਤਾਂ ਹੀ ਆਸਾਂ ਮੁੱਕਦੀਆਂ ਨੇ ਜੀਵ ਦੀਆਂ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ 22ਵੀਂ ਦੇ ਨਾਲ, ਮਹੱਲਾ ਤੀਜਾ। ਆਸਾ ਮਨਸਾ ਮਰ ਜਾਇਸੀ ਜਿਨ ਕੀਤੀ ਸੋ ਲੈ ਜਾਏ।
ਨਾਨਕ ਨਿਹਚਲ ਕੋ ਨਹੀਂ ਬਾਝੋ ਹਰਿ ਕੈ ਨਾਏ। ਆਸਾ ਮਨਸਾ ਮਰ ਜਾਇਸੀ। ਮਹਾਰਾਜ ਕਹਿੰਦੇ ਆਸਾ ਤੇ ਮਨਸ਼ਾ ਮਰ ਜਾਵੇਗੀ। ਕਿਵੇਂ? ਜਿਨ ਕੀਤੀ ਸੋ ਲੈ ਜਾਏ। ਜਿਹੜੇ ਪਰਮੇਸ਼ਰ ਨੇ ਪੈਦਾ ਕੀਤੀ ਹੈ ਨਾ ਆਸਾ ਤੇ ਮਨਸ਼ਾ ਵਗੈਰਾ, ਉਹੀ ਇਹਨੂੰ ਲੈ ਜਾਂਦਾ ਜੀਵ ਦੇ ਹਿਰਦੇ ਦੇ ਵਿੱਚੋਂ ਕੱਢ ਕੇ। ਜੀਵ ਦੀਆਂ ਆਸਾਂ ਪਾਤਸ਼ਾਹ ਜੀ ਹੀ ਕੇਵਲ ਪੂਰੀਆਂ ਕਰਦੇ ਨੇ। ਆਸਾਂ ਤੋਂ ਨਿਵਰਤ ਕੇਵਲ ਜੀਵ ਨੂੰ ਪਾਤਸ਼ਾਹ ਹੀ ਕਰਦੇ ਹਨ। ਕਹਿੰਦੇ ਨਾਨਕ ਨਿਹਚਲ ਕੋ ਨਹੀਂ ਬਾਝੋ ਹਰਿ ਕੈ ਨਾਏ। ਨਾਨਕ ਨਿਹਚਲ ਕੋ ਨਹੀਂ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇੱਥੇ ਨਿਹਚਲ, ਅਡੋਲ, ਅਟਲ ਜਾਂ ਹਿੱਲ ਕੋਈ ਵੀ ਨਹੀਂ। ਕੇਵਲ ਤੇ ਕੇਵਲ ਉਸ ਹਰੀ ਦੇ ਨਾਮ ਤੋਂ ਬਿਨਾਂ ਕੋਈ ਵੀ ਇੱਥੇ ਨਿਹਚਲ ਨਹੀਂ, ਬਾਝੋਂ ਹਰਿ ਕੈ ਨਾਏ। ਇੱਕ ਹਰੀ ਦੇ ਨਾਮ ਤੋਂ ਬਿਨਾਂ, ਨਾਮੀਆਂ ਤੋਂ ਬਿਨਾਂ ਕੋਈ ਵੀ ਇੱਥੇ ਨਿਹਚਲ ਨਹੀਂ। ਸੋ ਅੱਗੋਂ ਪੌੜੀ ਅੰਤਮ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ 22ਵੀਂ, ਇਹਦੇ ਨਾਲ ਗੂਜਰੀ ਕੀ ਵਾਰ ਮਹੱਲਾ ਤੀਜਾ ਸੰਪੂਰਨ ਹੋਵੇਗੀ। ਸੋ ਪਾਤਸ਼ਾਹ ਕਿਰਪਾ ਕਰਦੇ ਨੇ। ਪੌੜੀ। ਆਪੇ ਜਗਤ ਉਪਾਇਓ ਨ ਕਰ ਪੂਰਾ ਥਾਟ। ਆਪੇ ਸਾਹੁ ਆਪੇ ਵਣਜਾਰਾ ਆਪੇ ਹੀ ਹਰਿ ਹਾਟ। ਆਪੇ ਜਗਤ ਉਪਾਇਓ ਨ ਕਰ ਪੂਰਾ ਥਾਟ। ਜਗਤ ਦੀ ਉਤਪਤੀ ਵੀ ਆਪ ਹੀ ਕੀਤੀ ਅਕਾਲ ਪੁਰਖ ਵਾਹਿਗੁਰੂ ਜੀ ਨੇ। ਕਿਵੇਂ ਕੀਤੀ? ਕਰ ਪੂਰਾ ਥਾਟ, ਪੂਰੀ ਰਚਨਾ ਰਚ ਕੇ, ਪੂਰੀ ਬਣਤ ਬਣਾ ਕੇ, ਪੂਰੀ ਘਾੜਤ ਘੜ ਕੇ ਜਗਤ ਦੀ ਰਚਨਾ ਕੀਤੀ ਹੈ। ਨਾ ਸੰਸਾਰ ਦੇ ਵਿੱਚ ਕੁਝ ਵੱਧ ਹੈ ਤੇ ਨਾ ਕੁਝ ਘੱਟ ਹੈ। ਭਾਈ ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ। ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਉਹਦੇ ਤੋਂ ਜੋ ਉਤਪਤੀ ਹੋਈ ਹੈ, ਉਹ ਆਪ ਵੀ ਸੱਚਾ, ਉਹਦਾ ਪੈਦਾ ਕੀਤਾ ਵੀ ਸਭ ਕੁਝ ਸੱਚਾ ਹੀ ਹੈ। ਮਹਾਰਾਜ ਕਹਿੰਦੇ ਆਪੇ ਜਗਤ ਉਪਾਇਓ ਨ ਕਰ ਪੂਰਾ ਥਾਟ। ਆਪੇ ਸਾਹੁ ਆਪੇ ਵਣਜਾਰਾ ਆਪੇ ਹੀ ਹਰਿ ਹਾਟ। ਆਪੇ ਸਾਹੁ ਆਪੇ ਵਣਜਾਰਾ, ਉਹ ਸ਼ਾਹੂਕਾਰ ਵੀ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ, ਔਰ ਜੀਵਾਂ ਰੂਪੀ ਵਣਜਾਰਾ ਵੀ ਆਪ ਹੀ ਹੈ। ਜਿਹੜਾ ਵੱਡੇ ਸ਼ਾਹੂਕਾਰ ਦੇ ਕੋਲੋਂ ਸੌਦਾ ਲੈ ਕੇ ਸ਼ਹਿਰਾਂ ਜਾਂ ਪਿੰਡਾਂ ਦੀਆਂ ਗਲੀਆਂ ਬਾਜ਼ਾਰਾਂ ਦੇ ਵਿੱਚ ਵੇਚਦੇ ਨੇ, ਉਹਨੂੰ ਵਣਜਾਰੇ ਕਹਿੰਦੇ ਸਨ। ਮਹਾਰਾਜ ਕਹਿੰਦੇ ਜੀਵ ਰੂਪੀ ਵਣਜਾਰਾ ਵੀ ਆਪ ਹੈ, ਵਾਹਿਗੁਰੂ ਰੂਪੀ ਸ਼ਾਹ ਵੀ ਆਪ ਹੈ। ਆਪੇ ਹੀ ਹਰਿ ਹਾਟ, ਤੇ ਸਤਸੰਗ ਰੂਪੀ ਹੱਟ ਵੀ ਆਪ ਹੀ ਹੈ, ਜਿੱਥੇ ਨਾਮ ਦਾ ਵਣਜ ਹੁੰਦਾ ਹੈ। ਕਹਿੰਦੇ ਆਪੇ ਸਾਗਰ ਆਪੇ ਬੋਹਿਥਾ ਆਪੇ ਹੀ ਖੇਵਾਟ। ਸੰਸਾਰ ਰੂਪੀ ਸਾਗਰ ਅਥਵਾ ਸਮੁੰਦਰ ਵੀ ਆਪ ਹੀ ਹੈ, ਆਪੇ ਬੋਹਿਥਾ। ਨਾਮ ਰੂਪੀ ਜਹਾਜ਼ ਜਾਂ ਬੋਹਿਥਾ ਵੀ ਆਪ ਹੀ ਹੈ, ਤੇ ਆਪੇ ਹੀ ਖੇਵਾਟ, ਤੇ ਨਾਮ ਰੂਪੀ ਬੇੜੇ ਨੂੰ ਚਲਾਉਣੇ ਵਾਲਾ ਗੁਰੂ ਰੂਪੀ ਮਲਾਹ ਵੀ ਆਪ ਹੀ ਹੈ। ਮਹਾਰਾਜ ਕਹਿੰਦੇ ਆਪੇ ਗੁਰ ਚੇਲਾ ਹੈ ਆਪੇ, ਆਪੇ ਦੱਸੇ ਘਾਟ।
ਤੇ ਭਾਈ ਅਸਲ ਦੇ ਵਿੱਚ ਗੁਰੂ ਵੀ ਉਹ ਆਪ ਹੀ ਬਣਿਆ ਬੈਠਾ ਪਰਮੇਸ਼ਰ ਜੀ, ਅਤੇ ਚੇਲਾ ਵੀ ਆਪ ਹੀ ਬਣਿਆ ਬੈਠਾ, ਜਗਿਆਸੂ ਵੀ ਆਪ ਹੀ ਬਣਿਆ ਬੈਠਾ। ਕਹਿੰਦੇ ਆਪੇ ਦੱਸੇ ਘਾਟ, ਤੇ ਸਤਸੰਗ ਰੂਪੀ ਘਾਟ ਦੀ ਦੱਸ ਵੀ ਉਹ ਆਪ ਹੀ ਪਾਉਂਦਾ ਹੈ, ਪੱਤਣ ਦੀ ਦੱਸ ਵੀ ਉਹ ਆਪ ਹੀ ਪਾਉਂਦਾ, ਸਤਸੰਗ ਰੂਪੀ ਪੱਤਣ ਦੀ। ਕਹਿੰਦੇ ਜਨ ਨਾਨਕ ਨਾਮ ਧਿਆਏ ਤੂੰ ਸਭ ਕਿਲਵਿਖ ਕਾਟ ਸੁਧ। ਜਨ ਨਾਨਕ ਨਾਮ ਧਿਆਏ ਤੂੰ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹੈ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੇਰੇ ਜਨ ਤੇਰੇ ਦਾਸ ਹਾਂ, ਨਾਮ ਧਿਆਏ ਤੂੰ। ਤੇ ਮਹਾਰਾਜ ਕਹਿੰਦੇ ਆ ਜੀਵ ਤੂੰ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ। ਕਹਿੰਦੇ ਸਭ ਕਿਲਵਿਖ ਕਾਟ, ਤੇਰੇ ਸਾਰੇ ਕਿਲਵਿਖ ਅਰਥਾਤ ਪਾਪ ਜਿਹੜੇ ਨੇ ਕੱਟੇ ਜਾਣਗੇ ਜੇ ਤੂੰ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰੇਗਾ। ਸੋ ਸੁੱਧ ਤੋਂ ਭਾਵ ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਲਿਖਾਰੀ ਭਾਈ ਗੁਰਦਾਸ ਜੀ ਨੂੰ ਆਦੇਸ਼ ਕਰਦੇ ਹਨ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਸੁੱਧ ਹੈ, ਇਨ ਬਿਨ ਇਸ ਦਾ ਉਤਾਰਾ ਕਰ ਦਿੱਤਾ ਜਾਵੇ। ਸੋ ਮਹਾਰਾਜ ਕਹਿੰਦੇ ਆਪੇ ਗੁਰ ਚੇਲਾ ਹੈ ਆਪੇ, ਆਪੇ ਦੱਸੇ ਘਾਟ। ਜਨ ਨਾਨਕ ਨਾਮ ਧਿਆਏ ਤੂੰ ਸਭ ਕਿਲਵਿਖ ਕਾਟ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।